Tarntaran ਦੀ ਜਿਮਨੀ ਚੋਣ ਦੇ ਵਿੱਚ ਕਿਹੜੀ ਪਾਰਟੀ ਕਰੇਗੀ ਜਿੱਤ ਦਰਜ? Tarntaran ਦੀ ਜਿਮਨੀ ਚੋਣ ਦੇ ਵਿੱਚ ਲਗਾਤਾਰ ਸਾਰੀਆਂ ਪਾਰਟੀਆਂ ਦੇ ਵੱਲੋਂ ਰੋਡ ਸ਼ੋਅ ਕੀਤੇ ਜਾ ਰਹੇ ਨੇ। Tarntaran ਦੇ ਵਿੱਚ ਸਮੀਕਰਨ ਦਿਨ ਪਰ ਦਿਨ ਬਦਲਦੇ ਨਜ਼ਰ ਆ ਰਹੇ ਨੇ। ਸੋ ਇੱਕ ਪਾਸੇ ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ, ਜਿਨ੍ਹਾਂ ਦੇ ਸਰਨਾਮਾ ਇੱਕ ਹੋਰ ਮਨਦੀਪ ਸਿੰਘ ਚੋਣ ਮੈਦਾਨ 'ਚ, ਸੋ ਉਸ ਮਨਦੀਪ ਸਿੰਘ ਨੂੰ ਚੋਣ ਨਿਸ਼ਾਨ ਵੀ ਜਿਹੜਾ ਹੈ ਪਹਿਲਾਂ ਅੰਮ੍ਰਿਤਪਾਲ ਵਾਲਾ ਚੋਣ ਨਿਸ਼ਾਨ ਦੇ ਦਿੱਤਾ ਗਿਆ ਹੈ, ਜੋ ਸਥਿਤੀ ਬਹੁਤ ਹੀ ਗੁੰਝਲਦਾਰ ਬਣ ਗਈ ਹੈ, ਜੋ ਲੋਕਾਂ ਨੂੰ ਸਮਝ ਨਹੀਂ ਆ ਰਹੀ। ਅਕਾਲੀ ਦਲ ਵਾਰਸ ਪੰਜਾਬ ਨੂੰ ਹਰਾਉਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਉਹ ਮਨਦੀਪ ਸਿੰਘ ਨੂੰ ਕਿਹੜੀ ਪਾਰਟੀ ਨੇ ਖੜ੍ਹਾ ਕੀਤਾ ਹੈ ਜਾਂ ਉਹ ਡੰਮੀ ਉਮੀਦਵਾਰ ਹੈ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਲੋਕ ਸਭਾ ਚੋਣਾਂ ਦੇ ਵਿੱਚ ਜੋ ਇੱਕ ਤਰਫੀ ਲੋਕਾਂ ਨੇ ਵੋਟ ਪਾਈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਰੀ ਬਹੁਮਤ ਨਾਲ ਜੋ ਖਡੂਰ ਸਾਹਿਬ ਦੀ ਸੀਟ ਜਿਤਾ ਕੇ ਆਪਣਾ ਸਾਂਸਦ ਚੁਣਿਆ। ਉਸ ਸਮੇਂ ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਤਿੰਨੋਂ ਪਾਰਟੀਆਂ ਬਹੁਤ ਪਛੜ ਗਈਆਂ ਔਰ ਬੀਜੇਪੀ ਵੀ ਬਹੁਤ ਪਿੱਛੇ ਸੀ, ਜੋ ਅਕਾਲੀ ਦਲ ਆਪਣਾ ਇੱਥੋਂ ਜ਼ਮਾਨਤ ਵੀ ਨਹੀਂ ਬਚਾ ਸਕਿਆ ਤੇ ਆਮ ਆਦਮੀ ਪਾਰਟੀ ਨੂੰ ਤੀਸਰੇ ਨੰਬਰ ਤੇ ਰਹਿ ਕੇ ਸਬਰ ਕਰਨਾ ਪਿਆ। ਪਰ ਆਮ ਆਦਮੀ ਪਾਰਟੀ ਦੇ ਵੱਲੋਂ Tarntaran ਦੀ ਜਿਮਨੀ ਚੋਣ ਜਿੱਤਣ ਵਾਸਤੇ ਹੁਣ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਵੀ ਚੁਣ ਕੇ ਖੜ੍ਹਾ ਕੀਤਾ, ਜਿਹੜਾ ਅਕਾਲੀ ਦਲ ਦਾ ਉਮੀਦਵਾਰ ਸੀ, ਤਿੰਨ ਵਾਰ ਇੱਥੋਂ ਜਿੱਤ ਦਰਜ ਕਰ ਚੁੱਕਿਆ ਸੀ, ਉਸ ਨੂੰ ਆਪਣੇ ਨਾਲ ਮਿਲਾ ਕੇ ਤੇ ਟਿਕਟ ਦਿੱਤੀ ਹੈ। ਔਰ ਕਾਂਗਰਸ ਪਾਰਟੀ ਨੇ ਵੀ ਇੱਥੇ ਇੱਕ ਕਿਸਾਨ ਆਗੂ ਤੇ ਧਰਤੀ ਨਾਲ ਜੁੜਿਆ ਹੋਇਆ ਉਹ ਲੀਡਰ ਜਿਸ ਨੂੰ ਟਿਕਟ ਦਿੱਤੀ ਹੈ। ਕਾਂਗਰਸ ਪਾਰਟੀ ਦੇ ਵੱਲੋਂ ਵੀ ਇਸ ਸੀਟ ਨੂੰ ਜਿੱਤਣ ਲਈ ਪੂਰੀ ਲੀਡਰਸ਼ਿਪ ਇੱਥੇ ਜ਼ੋਰ ਲਾ ਰਹੀ ਹੈ। ਔਰ ਅਕਾਲੀ ਦਲ ਵਾਰਸ ਪੰਜਾਬ ਨੇ ਇੱਥੇ ਭਾਈ ਮਨਦੀਪ ਸਿੰਘ, ਜਿਹੜੇ ਕਿ ਸੰਦੀਪ ਸਿੰਘ ਸੰਨੀ ਦੇ ਭਰਾ ਨੇ, ਉਹਨਾਂ ਨੂੰ ਟਿਕਟ ਦਿੱਤੀ ਹੈ। ਸੋ ਬੀਜੇਪੀ ਵੱਲੋਂ ਵੀ ਹਰਮੀਤ ਸਿੰਘ ਸੰਧੂ, ਜਿਹੜੇ ਕਿ ਇੱਕ ਕਿਸਾਨੀ ਨੇ ਨਾਲ ਜੁੜੇ ਹੋਏ ਆਗੂ ਨੇ। ਚਾਰੋਂ ਪ੍ਰਮੁੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਚੁਣੇ ਨੇ ਔਰ ਅਕਾਲੀ ਦਲ ਬਾਦਲ ਨੇ ਇੱਕ ਧਰਮੀ ਫੌਜੀ ਦੀ ਬੇਟੀ ਨੂੰ ਟਿਕਟ ਦਿੱਤੀ ਹੈ, ਜਿੱਥੇ ਕਿ ਲੋਕ ਅੱਜ ਧਰਮੀ ਫੌਜੀ ਦਾ ਪੂਰਾ ਸਤਿਕਾਰ ਕਰ ਰਹੇ ਨੇ। ਉਹ ਧਰਮੀ ਫੌਜੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਦੋਂ ਹਮਲਾ ਕੀਤਾ ਗਿਆ ਤੇ ਉਸ ਸਮੇਂ ਉਹ ਧਰਮੀ ਫੌਜੀ ਆਪਣੇ ਘਰ ਤੋਂ ਸਿੱਧਾ ਚੱਲ ਗਿਆ ਸੀ। ਅਕਾਲ ਤਖਤ ਨੂੰ ਜਿਹੜਾ ਢੇਰ ਢੇਰੀ ਹੁੰਦਿਆਂ ਦੇਖ ਕੇ ਉਸਨੇ ਆਪਣੀ ਸ਼ਹਾਦਤ ਦੇ ਦਿੱਤੀ ਸੀ, ਜਿਸ ਕਰਕੇ ਅੱਜ ਲੋਕ ਉਸ ਨਾਲ ਵੀ ਜਿਹੜੇ Tarntaran ਦੇ ਜੁੜ ਰਹੇ ਨੇ ਔਰ ਅਕਾਲੀ ਦਲ ਜਿਹੜਾ ਕਿ ਮਜ਼ਬੂਤ ਸਥਿਤੀ ਵਿੱਚ ਨਜ਼ਰ ਆ ਰਿਹਾ ਹੈ ਔਰ ਅਕਾਲੀ ਦਲ ਨੂੰ ਜਿਹੜਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਇੱਥੇ ਜ਼ਮਾਨਤ ਜ਼ਬਤ ਕਰਾਉਣੀ ਪਈ ਸੀ, ਕਿਤੇ ਨਾ ਕਿਤੇ ਅਕਾਲੀ ਦਲ ਇਸ ਚੋਣ ਦੇ ਵਿੱਚ ਪੂਰੀ ਟੱਕਰ ਦਿੰਦਾ ਨਜ਼ਰ ਆ ਰਿਹਾ ਹੈ। ਸੋ ਆਪਾਂ ਗੱਲ ਕਰ ਰਹੇ ਹਾਂ ਮਨਦੀਪ ਸਿੰਘ ਦੀ। ਮਨਦੀਪ ਸਿੰਘ ਇੱਕ ਅਕਾਲੀ ਦਲ ਵਾਰਸ ਪੰਜਾਬ ਤੇ ਦੂਸਰਾ ਮਨਦੀਪ ਸਿੰਘ ਜਿਹੜਾ ਆਜ਼ਾਦ ਉਮੀਦਵਾਰ ਹੈ, ਉਹ ਹੈ ਕੌਣ, ਉਸ ਨੂੰ ਇਹ ਚੋਣ ਲੜਨ ਵਾਸਤੇ ਕਿਹੜੀ ਪਾਰਟੀ ਨੇ ਖੜ੍ਹਾ ਕੀਤਾ ਹੈ? ਜੋ ਸੂਤਰਾਂ ਤੋਂ ਜਾਣਕਾਰੀਆਂ ਆ ਰਹੀਆਂ ਨੇ ਕਿ ਉਹ ਮਨਦੀਪ ਸਿੰਘ ਨੂੰ ਹਰਾਉਣ ਲਈ ਇਹ ਮਨਦੀਪ ਸਿੰਘ ਨੂੰ ਲਿਆਂਦਾ ਗਿਆ ਹੈ। ਲੋਕ ਸਭਾ ਚੋਣਾਂ ਦੇ ਸਮੇਂ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਥੇ ਚੋਣ ਨਿਸ਼ਾਨ ਅਲਾਟ ਕੀਤਾ ਗਿਆ ਸੀ ਮਾਈਕ, ਉਹ ਚੋਣ ਨਿਸ਼ਾਨ ਵੀ ਹੁਣ ਅੰਮ੍ਰਿਤਪਾਲ ਦੇ ਉਮੀਦਵਾਰ ਨੂੰ ਨਹੀਂ ਦਿੱਤਾ ਗਿਆ, ਉਹ ਦੂਸਰੇ ਉਮੀਦਵਾਰ, ਡੰਮੀ ਉਮੀਦਵਾਰ ਜਿਹੜਾ ਮਨਦੀਪ ਸਿੰਘ, ਉਸ ਨੂੰ ਹੀ ਚੋਣ ਨਿਸ਼ਾਨ ਦਿੱਤਾ ਗਿਆ। ਇਸ ਤੋਂ ਸ਼ੰਕਾ ਜ਼ਾਹਰ ਹੋ ਰਹੀ ਹੈ ਕਿ ਉਹ ਡੰਮੀ ਉਮੀਦਵਾਰ ਨੂੰ ਖੜ੍ਹਾ ਕਰਨ ਵਾਲੇ ਵੀ ਸੱਤਾਧਾਰੀ ਪਾਰਟੀ ਹੈ, ਕਿਉਂਕਿ ਜੋ ਉਸ ਦੀ ਬੈਕਗਰਾਉਂਡ ਦੇਖੀ ਗਈ ਹੈ, ਉਹ ਆਮ ਆਦਮੀ ਪਾਰਟੀ ਦੇ ਇੱਕ ਐਮ ਸੀ ਦਾ ਸਪੁੱਤਰ ਹੈ, ਜਿਹੜਾ ਕਿ Tarntaran ਤੋਂ ਐਮ ਸੀ ਨੇ, ਉਹਨਾਂ ਦੇ ਸਪੁੱਤਰ ਨੂੰ ਜਿਹੜਾ ਕਿ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਉਸੇ ਤਰ੍ਹਾਂ ਦਾ ਸ਼ਕਲ ਹੈ ਮਨਦੀਪ ਸਿੰਘ ਵਾਂਗੂ, ਉਹ ਆਪਣਾ ਪੱਗ ਬੰਨ੍ਹੀ ਹੋਈ ਹੈ ਔਰ ਉਨੀ ਹੀ ਉਮਰ ਦਾ ਉਹ ਮਨਦੀਪ ਸਿੰਘ ਹੈ, ਤਾਂ ਕਿ ਲੋਕਾਂ ਨੂੰ ਭੁਲੇਖਾ ਪਵੇ ਅਤੇ ਲੋਕ ਭੁਲੇਖੇ ਨਾਲ ਆਪਣੀ ਵੋਟ ਜਿਹੜੀ ਹੈ ਜਿਹੜਾ ਅੰਮ੍ਰਿਤਪਾਲ ਦੇ ਉਮੀਦਵਾਰ ਨੂੰ ਬ ਪਾਉਣ ਦੀ ਬਜਾਏ ਇਸ ਮਨਦੀਪ ਸਿੰਘ ਨੂੰ ਪਾ ਦੇਣ, ਕਿਉਂਕਿ ਇਸ ਵਾਰ ਜਿਹੜਾ ਉਹ ਈ ਵੀ ਐਮ ਮਸ਼ੀਨਾਂ ਦੇ ਉੱਪਰ ਫੋਟੋ ਲੱਗੀ ਹੋਵੇਗੀ, ਉਹ ਵੀ ਕਲਰ ਛਪੇਗੀ ਔਰ ਜਿਹੜੇ ਵੋਟ ਪਾਉਣ ਲੱਗਿਆ ਲੋਕਾਂ ਨੂੰ ਭੁਲੇਖਾ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ। ਜੇਕਰ ਅਜਿਹਾ ਨਹੀਂ ਤਾਂ ਫਿਰ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਉਹ ਬਗਾਵਤ ਹੈ। ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਦੇ ਖਿਲਾਫ ਆਪਣਾ ਉਮੀਦਵਾਰ ਜਿਹੜਾ ਕਿ ਇੱਕ ਐਮ ਸੀ ਨੇ ਆਪਣੇ ਪੁੱਤਰ ਨੂੰ ਖੜ੍ਹਾ ਕੀਤਾ। ਇਹ ਕੁਝ ਨਾ ਕੁਝ ਤਾਂ ਇਸ ਦੇ ਵਿੱਚ ਜਿਹੜਾ ਕਿ ਉਹ ਸਾਹਮਣੇ ਸਥਿਤੀ ਆਵੇਗੀ। ਜੇਕਰ ਬਗਾਵਤ ਹੋ ਰਹੀ ਹੈ ਤਾਂ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਆਪਣੀ ਬਗਾਵਤ ਨੂੰ ਲੈ ਕੇ ਉਸ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ। ਸੋ ਆਮ ਆਦਮੀ ਪਾਰਟੀ ਦੇ ਕੌਂਸਲਰ ਐਮ ਸੀ ਦਾ ਸਪੁੱਤਰ ਜਿਹੜਾ ਕਿ ਮਨਦੀਪ ਸਿੰਘ, ਜਿਸ ਨੂੰ ਚੋਣ ਨਿਸ਼ਾਨ ਵੀ ਮਾਈਕ ਮਿਲ ਗਿਆ ਹੈ, ਔਰ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਨੇ, ਉਹਨਾਂ ਨੂੰ ਜਿਹੜਾ ਕਿ ਚੋਣ ਨਿਸ਼ਾਨ ਬਾਲਟੀ ਮਿਲਿਆ। ਸੋ ਇਹ ਬਹੁਤ ਹੀ ਵੱਡਾ ਸਵਾਲ ਖੜ੍ਹਾ ਹੁੰਦਾ ਕਿ ਇਸ ਦੇ ਪਿੱਛੇ ਕੀ ਕਾਰਨ ਹੈ, ਜਦੋਂ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ ਅੰਮ੍ਰਿਤਪਾਲ ਸਿੰਘ ਔਰ ਪਹਿਲਾਂ ਇੱਕ ਚੁਣੇ ਹੋਏ ਉਹ ਲੀਡਰ ਨੇ ਔਰ ਉਹਨਾਂ ਨੂੰ ਜਿਹੜਾ ਕਿ ਉਹਨਾਂ ਦਾ ਪਹਿਲਾ ਨਿਸ਼ਾਨ ਕਿਉਂ ਨਹੀਂ ਦਿੱਤਾ ਗਿਆ? ਸੋ ਇਹ ਤਾਂ ਚੋਣ ਕਮਿਸ਼ਨ ਦੀ ਚਲੋ ਆਪਣੀ ਜਿਹੜੀ ਸ- ਨਿਯਮਾਂ ਦੇ ਮੁਤਾਬਕ ਉਹ ਚੋਣ ਨਿਸ਼ਾਨ ਦਿੱਤੇ ਜਾਂਦੇ ਨੇ। ਸੋ ਮਨਦੀਪ ਸਿੰਘ ਨੂੰ ਜਿਹੜਾ ਚੋਣ ਨਿਸ਼ਾਨ ਦੇ ਦਿੱਤਾ ਗਿਆ, ਪਰ ਲੋਕਾਂ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਇਹ ਉਸ ਮਨਦੀਪ ਸਿੰਘ ਨੂੰ ਹਰਾਉਣ ਕਰਕੇ ਇਹ ਸਭ ਕੁਝ ਕੀਤਾ ਜਾ ਰਿਹਾ, ਇਹ ਪਾਰਟੀਆਂ ਰਲ ਕੇ ਚੱਲ ਰਹੀਆਂ ਨੇ। ਸੋ ਦੂਸਰੇ ਪਾਸੇ ਅਕਾਲੀ ਦਲ ਬਾਦਲ ਜਿਹੜਾ ਕਿ ਆਪਣੀ ਪਹਿਲੀ ਵਾਲੀ ਸਥਿਤੀ ਵਿੱਚ ਨਜ਼ਰ ਆ ਰਿਹਾ ਹੈ। ਅਕਾਲੀ ਦਲ ਬਾਦਲ ਜਿਹੜਾ ਕਿ ਪਿੰਡਾਂ ਦੇ ਵਿੱਚ ਜੋ ਔਰਤਾਂ ਨੇ, ਜੋ ਪਿੰਡਾਂ ਦੇ ਵਿੱਚ ਪੁਰਾਣੇ ਬਜ਼ੁਰਗ ਨੇ, ਉਹ ਕਿਤੇ ਨਾ ਕਿਤੇ ਅੱਜ ਵੀ ਸੁਖਬੀਰ ਸਿੰਘ ਬਾਦਲ ਦਾ ਨਾਂ ਜਪ ਰਹੇ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਉਮੀਦਵਾਰ ਜਿਹੜੇ ਕਿ ਬੀਬੀ ਸੁਖਵਿੰਦਰ ਕੌਰ ਰੰਧਾਵਾ ਇੱਕ ਪ੍ਰਿੰਸੀਪਲ ਰਹਿ ਚੁੱਕੇ ਨੇ ਔਰ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਕਿ ਬਹੁਤ ਹੀ ਸਮਾਜ ਸੇਵੀ ਔਰ ਮਿਲਣ ਵਾਲਾ ਹੈ, ਜਿਨ੍ਹਾਂ ਨੇ ਲਗਭਗ ਪੈਂਤੀ ਪਿੰਡਾਂ ਦੇ ਵਿੱਚ ਇੱਕ ਐਨ ਐਨ ਜੀ ਓ ਬਣਾਈ ਹੋਈ ਸੀ ਔਰ ਉਹ ਪੈਂਤੀ ਪਿੰਡਾਂ ਨੇ ਕਦੇ ਵੀ ਦੂਸਰੀ ਪਾਰਟੀ ਨੂੰ ਆਪਣੇ ਪਿੰਡਾਂ ਦੇ ਵਿੱਚ ਸਵੀਕਾਰ ਨਹੀਂ ਕੀਤਾ। ਸੋ ਉਹ ਪਿੰਡਾਂ ਦੇ ਲੋਕ ਜਿਹੜੇ ਲਗਭਗ ਬੱਧੇ ਰੱਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸਾਥ ਦੇ ਰਹੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਮਨਦੀਪ ਸਿੰਘ ਦੇ ਵਿੱਚ ਜਿਹੜਾ ਮੁਕਾਬਲਾ ਚੱਲ ਰਿਹਾ ਸੀ, ਉਹ ਜਿਹੜਾ ਡੰਮੀ ਉਮੀਦਵਾਰ ਆ ਗਿਆ ਮਨਦੀਪ ਸਿੰਘ, ਉਸਨੇ ਉਹ ਸਾਰੀ ਗੇਮ ਵਿਗਾੜ ਦਿੱਤੀ ਹੈ, ਜਿਸ ਕਰਕੇ ਇਹ ਜਿਹੜਾ ਕਿ ਹੁਣ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਖੇਡਿਆ ਹੋਇਆ ਪੱਤਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਉਸ ਉਮੀਦਵਾਰ ਨੂੰ ਖੜ੍ਹਾ ਕਰਨ ਤੋਂ ਬਾਅਦ ਕੀ ਮਨਦੀਪ ਸਿੰਘ ਨੂੰ ਹਰਾ ਸਕਦੇ ਨੇ ਜਾਂ ਮਨਦੀਪ ਸਿੰਘ ਇਹ ਚੋਣ ਜਿੱਤ ਸਕੇਗਾ, ਇਸ ਦੇ ਬਾਰੇ ਤਾਂ ਚਰਚਾਵਾਂ ਨੇ, ਪਰ ਸਮਾਂ ਜਿਹੜਾ ਗਿਆਰਾਂ ਤਰੀਕ ਬਹੁਤ ਥੋੜ੍ਹੇ ਦਿਨ ਰਹਿ ਗਏ ਨੇ। ਗਿਆਰਾਂ ਨਵੰਬਰ ਨੂੰ VOTING ਹੋਣੀ ਔਰ ਚੌਦਾਂ ਨਵੰਬਰ ਨੂੰ ਇਸ ਦਾ ਰਿਜ਼ਲਟ ਆਉਣਾ। ਤੁਸੀਂ ਆਪਣਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਨਾ ਕਿ ਮਨਦੀਪ ਸਿੰਘ ਨੂੰ ਹਰਾਉਣ ਲਈ ਇਹ ਮਨਦੀਪ ਸਿੰਘ ਖੜ੍ਹਾ ਕੀਤਾ ਗਿਆ, ਡੰਮੀ ਉਮੀਦਵਾਰ ਹੈ ਮਨਦੀਪ ਸਿੰਘ।